ਇੰਦਰ ਸਿੰਘ।
ਆਹ ਢਾਬਾ ਤੁਹਾਡਾ?
ਹਾਂਜੀ, ਹਾਂਜੀ, ਆਪਾਂ ਇੱਥੇ ਵਰਕਰੀ ਕਰਦੇ ਆਂ ਜੀ। ਹਾਂਜੀ।
ਜਿਹੜਾ ਪਾਣੀ ਹੈ, ਕਾਹਦਾ ਪਾਣੀ ਹੈ?
ਇਹ ਭਾਜੀ ਬਾਰਿਸ਼ ਦਾ ਪਾਣੀ ਵੀ ਹੈ, ਇੱਕ ਆਹ ਗਟਰ ਆ, ਇਹਨਾਂ ਦੇ ਵਿੱਚ ਮਿੱਟੀ ਫਸੀ ਆ, ਗਾਰਾ ਫਸਿਆ ਵਾ, ਪਾਣੀ ਦਾ ਨਿਕਾਸ ਕਿਸੇ ਪਾਸੇ ਹੈ ਨਹੀਂ ਹੈ ਜੀ। ਤੇ ਬਹੁਤ ਬੱਸਾਂ ਵੀ ਇੱਥੇ ਬਹੁਤ ਜ਼ਿਆਦਾ ਬੁਰਾ ਹਾਲ ਆ। ਵੇਖੋ ਜੀ, ਕੋਈ ਲੰਘਣ ਆਉਣ ਦੀ, ਲੋਕੀ ਆਉਂਦੀ ਉਹ ਸੜਕ ਦੀ ਬਜਾਏ ਆਂਦੀ ਆ, ਆ ਕੇ ਜਾਂਦੇ ਆ। ਸਾਡੇ ਵੀ ਦੁਕਾਨ ਦੇ ਅਗਾੜੀ ਵੀ ਜਾਮ ਲੱਗ ਜਾਂਦਾ, ਬਹੁਤ ਬੁਰਾ ਹਾਲ ਹੁੰਦਾ।
ਜਿੱਦਾਂ ਕਿ ਤੁਹਾਡਾ ਢਾਬਾ, ਖਾਣ ਪੀਣ ਵਾਲੀਆਂ ਚੀਜ਼ਾਂ ਤੁਸੀਂ ਬਣਾਉਂਦੇ, ਫਿਰ ਤੁਹਾਡੀ ਗਾਹਕੀ ਤੇ ਵੀ ਫਰਕ ਪੈਂਦਾ ਹੋਊਗਾ?
ਹਾਂਜੀ ਭਾਜੀ, ਪੈਂਦਾ, ਫਰਕ ਪੈਂਦਾ ਹੀ ਆ। ਵੇਖੋ ਤੁਹਾਡੇ ਸਾਹਮਣੇ ਬੁਰਾ ਹਾਲ ਆ ਜੀ ਲੋਕਾਂ ਦਾ ਵੀ ਬਹੁਤ। ਇੱਥੋਂ ਬੱਸ ਲੱਗਦੀ ਆ, ਸਵਾਰੀਆਂ ਨੂੰ ਉਤਰਨ 'ਚ ਬਹੁਤ ਦਿੱਕਤ ਆਉਂਦੀ ਹੈ, ਬਹੁਤ ਜ਼ਿਆਦਾ ਬੁਰਾ ਹਾਲ ਆ ਦੋਵੇਂ ਪਾਸੇ। ਇੱਧਰ ਵੀ ਆਪਾਂ ਮੀਂਹ ਬਾਅਦ 'ਚ ਆਉਂਦਾ ਵਾ, ਪਾਣੀ ਪਹਿਲਾਂ ਖਲੋ ਜਾਂਦਾ, ਪੁਲ ਦੇ ਥੱਲੇ ਵੀ ਬਹੁਤ ਜ਼ਿਆਦਾ ਚਿੱਕੜ ਹੁੰਦਾ। ਲੋਕੀ ਰਿਕਸ਼ੇ ਵਾਲਿਆਂ ਨੂੰ, ਟੈਂਪੋ ਵਾਲਿਆਂ ਨੂੰ ਪੁਲ ਲੰਘਣ ਵਾਸਤੇ 20-20 ਰੁਪਏ ਦੇ ਕੇ ਪਰਲੇ ਪਾਸੇ ਜਾ ਰਹੇ ਆ।
ਮੀਂਹ ਪੈਣ ਤੋਂ ਬਾਅਦ ਕਿੰਨੇ ਦਿਨ ਤੱਕ ਪਾਣੀ ਏਦਾਂ ਰਹਿੰਦਾ?
ਪਾਣੀ ਦਾ ਭਾਈ ਨਿਕਾਸ ਨਹੀਂ ਹੈਗਾ, ਇੱਦਾਂ ਹੀ ਸੁੱਕੂਗਾ ਤੇ ਸੁੱਕੂਗਾ ਪਾਣੀ। ਗਟਰ ਦੇ ਵਿੱਚ ਤੇ ਗਾਰਾ ਪਿਆ ਵਾ, ਭਰਿਆ ਪਿਆ ਪੂਰਾ।
ਤੇ ਗੰਦਗੀ ਨਾਲ ਬਿਮਾਰੀਆਂ ਨਹੀਂ ਫੈਲਦੀਆਂ?
ਬਿਮਾਰੀਆਂ ਤੇ ਸਰ ਫੈਲਣੀਆਂ ਹੀ ਆ, ਤੁਹਾਨੂੰ ਪਤਾ ਹੀ ਪਾਣੀ ਇੱਕ ਪਾਸੇ ਨਿਕਾਸ ਨਹੀਂ ਹੈਗਾ, ਮੱਛਰ ਹੋਣਾ, ਮੱਖੀ ਹੋਣੀ ਆ। ਆਹ ਗਰੀਬ ਬੰਦੇ ਰਿਕਸ਼ਿਆਂ ਵਾਲੇ, ਇਹਨਾਂ ਦਾ ਵਿਚਾਰਿਆਂ ਨੂੰ ਰੋਗ ਤੇ ਲੱਗਣੇ ਹੀ ਆ।
ਦਲਬਾਗ ਸਿੰਘ।
ਦਲਬਾਗ ਸਿੰਘ ਜੀ, ਆਹ ਪਾਣੀ ਜਿਹੜਾ ਖਲੋਤਾ ਵਾ, ਕਿੰਨੇ ਚਿਰ ਦਾ ਖਲੋਤਾ ਹੈ?
ਇਹ ਭਾਜੀ ਜਦੋਂ ਮੀਂਹ ਪੈਂਦੇ ਉਦੋਂ ਇਸ ਤਰ੍ਹਾਂ ਹੁੰਦਾ, ਪਾਣੀ ਦਾ ਨਿਕਾਸ ਨਹੀਂ ਕਿਸੇ ਬੰਨੇ ਵੀ ਹੈਗਾ, ਕਿਸੇ ਬੰਨੇ ਵੀ ਨਹੀਂ ਪਾਣੀ ਨਿਕਲਦਾ। ਪਾਣੀ ਜਿੰਨਾ ਪਾਣੀ ਇਸ ਤਰ੍ਹਾਂ ਟਾਰਾ ਟੂਰਾਂ ਲਾ ਕੇ ਸੜਕਾਂ ਦੇ ਵਿੱਚ ਪੈ ਜਾਂਦਾ ਜੀ।
ਪਾਣੀ ਤਾਂ ਮੀਂਹ ਪੈਣ ਤੇ ਕਿੰਨੇ ਦਿਨ ਹੋ ਗਏ ਆ?
ਮੀਂਹ, ਇਹ ਘਰਾਂ ਦਾ ਪਾਣੀ ਪਿੱਛੋਂ ਬਹੁਤ ਢਾਬਿਆਂ ਦਾ ਪਾਣੀ ਆਉਂਦਾ ਜੀ, ਇਹ ਢਾਬਿਆਂ ਦਾ ਪਾਣੀ ਜ਼ਿਆਦਾ ਆਉਂਦਾ।
ਤੇ ਨਿਕਾਸੀ ਨਹੀਂ ਕੋਈ ਹੁੰਦੀ?
ਨਿਕਾਸ ਪਾਣੀ ਦਾ ਬਿਲਕੁਲ ਹੈ ਨਹੀਂ ਇੱਥੇ, ਨਿਕਾਸ ਹੈ ਨਹੀਂ ਪਾਣੀ ਦਾ, ਗਟਰ ਬੰਦ ਆ।
ਤੇ ਮਤਲਬ ਕਿ ਇਹਦੇ ਨਾਲ ਕੀ ਲੋਕਾਂ ਨੂੰ ਕੀ ਸਾਹਮਣਾ?
ਸਾਹਮਣਾ ਮਤਲਬ ਲੋਕੀ ਪਰੇਸ਼ਾਨ, ਇੰਨਾ ਲੰਘਣ ਦੇ ਵੀ ਬਹੁਤ ਦੁਨੀਆ ਪਰੇਸ਼ਾਨ ਆ, ਇੰਨੀ ਵੀ ਹੱਦੋਂ ਵੱਧ ਜ਼ਿਆਦੀ ਹੈ। ਇੱਕ ਦੂਜੇ ਨਾਲ ਧੱਕੇ ਨਾਲ ਧੱਕਾ ਵੱਜਣ ਵਾਲੀ ਗੱਲ ਹੀ, ਮਿਲ ਜੁਲ ਕੇ ਫਿਰ ਲੰਘਦੇ ਆ।
ਠੀਕ ਹੈ ਜੀ, ਆਹ ਪਾਣੀ ਕਿੰਨਾ ਚਿਰ ਹੋ ਗਿਆ ਖਲੋਤੇ ਨੂੰ?
ਇਹ ਪਾਣੀ ਇਹਦੇ ਪੱਕਾ ਹੀ ਖਲੋਤਾ ਹੀ ਰਹਿੰਦਾ ਜੀ, ਕੋਈ ਦਿਨ ਹੀ ਹੋਵੇ ਭਾਵੇਂ ਸੁੱਕ ਜਾਵੇ। ਇਹ ਪਾਣੀ ਕਾਫੀ ਚਿਰਾਂ ਦਾ ਇੱਥੇ ਰਹਿੰਦਾ।
ਕੀ ਕਾਰਨ ਕੀ ਆ?
ਕਾਰਨ ਕੀ, ਇਹਦਾ ਕੋਈ ਇਹ ਨਾਲਾ ਪੁੱਟਿਆ ਗਿਆ ਵਾ, ਪਿੱਛੋਂ ਹੋਟਲ ਵੀ ਚੱਲਣ ਡਏ ਆ, ਉਹ ਢਾਬੇ ਢੂਬੇ ਕਾਫੀ ਆ ਤੇ ਬਾਕੀ ਉਹ ਇੱਕ ਦੋ ਹਸਪਤਾਲ ਵੀ ਵਿੱਚ ਪੈਣ ਡਏ ਆ, ਉਹਨਾਂ ਦਾ ਪਾਣੀ ਸਾਰਾ ਇੱਧਰ ਹੀ ਆਉਣ ਡਿਆ।
ਤੇ ਜਿਹੜੇ ਲੋਕ ਪਰਲੇ ਪਾਸੇ ਜਲੰਧਰ ਦੇ ਬੱਸ ਫੜਨੀ ਆ, ਉਹਨਾਂ ਦਾ ਜ਼ਿਆਦਾ ਸਮੱਸਿਆ ਕਾਹਦੇ? ਉੱਥੇ ਜ਼ਿਆਦਾ ਹੀ ਪਾਣੀ ਆ ਅੰਦਰ ਤੇ ਥੱਲੇ ਪੁਲ ਦੇ?
ਪੁਲ ਦੇ ਥੱਲੇ ਮੀਂਹ ਜਰਾ ਕੁ ਪੈ ਜਾਂਦਾ, ਉਸੇ ਵੇਲੇ ਪਾਣੀ ਖਲੋ ਜਾਂਦਾ ਉਹਦੇ ਵਿੱਚ।
ਤੇ ਕਿਸ ਤਰ੍ਹਾਂ ਲੋਕੀ ਆਉਂਦੇ ਜਾਂਦੇ?
ਬਾਹਰ ਰਕਸ਼ਿਆਂ ਤੇ ਹੀ ਆ, ਕਿਰਾਇਆ ਕਰੂਇਆ ਦੇ ਕੇ ਉਧਰ ਉਧਰ ਹੀ ਲੰਘਦੇ ਆ, ਜਾਂ ਕਿਤੇ ਨਾਲ ਨਾਲ ਇੱਟਾਂ ਉੱਟਾਂ ਰੱਖੀਆਂ ਉਹਨਾਂ ਤੇ ਪੈਰ ਰੱਖ ਕੇ ਲੰਘਦੇ ਆ।
ਕੀ ਮੰਗ ਕਰਦੇ?
ਮੰਗ ਕੀ ਕਰਨੀ ਆ, ਇਹੋ ਜਿਹੀ ਇੱਥੋਂ ਜਿਹੜਾ ਗੰਦ ਗੁੰਦ ਮੁੱਕੇ ਪੈ ਜਾਏ, ਪਤਾ ਨਹੀਂ ਖਲੋਤਾ ਨਹੀਂ ਜਾਂਦਾ, ਮੱਛਰ ਇੰਨਾ ਜ਼ਿਆਦਾ ਹੋ ਜਾਂਦਾ।